ਚਾਰ ਵਾਰ ਫੋਟੋ ਖਿੱਚ।
ਮੈਂ ਕਰ ਲਈ ਕਲਿੱਕ।
ਹਾਂਜੀ।
Thank you, sir, thank you so so much.
Chawla ਸਾਹਿਬ ਨੂੰ ਕੀ ਤਾਤਪਰਯ?
ਦੇਖੋ, ਮੋਦੀ ਜੀ ਦੀਆਂ ਜਿੰਨੀਆਂ ਵੀ ਨੀਤੀਆਂ ਨੇ, ਮੋਦੀ ਜੀ ਦੀ ਜੋ ਲੀਡਰਸ਼ਿਪ ਹੈ, ਮੋਦੀ ਜੀ ਦਾ ਜੋ ਵਿਜ਼ਨ ਹੈ ਪੰਜਾਬ ਦੇ ਲਈ, ਮੋਦੀ ਜੀ ਦਾ ਜੋ ਉਹਨਾਂ ਨੇ ਇੱਕ ਹੀਰਾ ਇੱਥੇ ਅੰਮ੍ਰਿਤਸਰ ਲਈ ਤਰਨਜੀਤ ਸੰਧੂ ਜੀ ਦੇ ਰੂਪ 'ਚ ਭੇਜਿਆ ਹੈ, ਉਹਨਾਂ ਕਰਕੇ ਸਾਰੇ ਹੀ ਬਹੁਤ ਹੀ ਸਮਾਜ ਦੇ ਅਲੱਗ-ਅਲੱਗ ਵਰਗ ਔਰ ਅੱਛੇ ਅੱਛੇ ਇਨਸਾਨ, ਪਰਸਨੈਲਿਟੀਜ਼ ਮੋਦੀ ਜੀ ਦੀ ਪਾਰਟੀ ਨਾਲ, ਬੀਜੇਪੀ ਨਾਲ ਜੁੜ ਰਹੇ ਨੇ। ਅੱਜ ਅਸੀਂ ਚਾਵਲਾ ਜੀ ਨੂੰ ਵੀ ਸਨਮਾਨਿਤ ਕੀਤਾ ਹੈ ਕਿਉਂਕਿ ਉਹ ਬਹੁਤ ਵੱਡੇ ਇੱਕ ਸਾਡੇ ਸਾਥੀ ਬੀਜੇਪੀ 'ਚ ਅੱਜ ਜੁਆਇਨ ਹੋਏ ਨੇ ਔਰ ਸਾਨੂੰ ਬਹੁਤ ਭਰੋਸਾ ਉਹਨਾਂ 'ਤੇ ਕਿ ਨਾ ਕੇਵਲ ਹੋਲੀ ਸਿਟੀ ਪਰ ਪੂਰੇ ਇਸ ਇਲਾਕੇ ਦੇ ਵਿੱਚ ਸੇਵਾ ਤਾਂ ਕਰਨਗੇ, ਪਰ ਨਾਲ ਹੀ ਸਾਡੇ ਜਿਹੜੇ ਨਵੇਂ ਕੈਂਡੀਡੇਟ ਘੋਸ਼ਿਤ ਹੋਏ ਨੇ ਤਰਨਜੀਤ ਸੰਧੂ ਜੀ ਨੂੰ, ਉਹਨਾਂ ਨੂੰ ਜਿਤਾਉਣ 'ਚ ਪੂਰੀ ਸਾਰੀ ਪਾਰਟੀ ਦੀ ਮਦਦ ਕਰਨਗੇ ਜੀ।
ਪਹਿਲੀ ਵਾਰੀ ਲੋਕਾਂ 'ਚ ਵਿਚਰ ਵੀ ਰਹੇ ਹੋ ਤੁਸੀਂ।
ਦੇਖੋ, ਨਹੀਂ, ਦੇਖੋ, ਜਿਹੜਾ ਵੋਟਰ ਹੈ ਡੈਮੋਕ੍ਰੇਸੀ 'ਚ ਉਹ ਬਿਲਕੁਲ ਰੱਬ ਹੈ। ਮੈਂ ਇਹ ਨਹੀਂ ਕਹਾਂਗਾ ਕਿਸੇ ਕੋਲ ਗਲਤੀ ਹੋਈ ਹੈ ਕਿ ਨਹੀਂ ਹੋਈ ਹੈ, ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਵੋਟਰ ਨੂੰ ਅਪੀਲ ਕਰਾਂਗਾ ਕਿ ਜੇ ਅੰਮ੍ਰਿਤਸਰ ਦੇ ਵਿੱਚ ਉਹ ਤਰਨਜੀਤ ਸੰਧੂ ਜੀ ਨੂੰ ਜਿਤਾਉਂਦੇ ਨੇ ਤੇ ਅੰਮ੍ਰਿਤਸਰ ਦਾ ਤਾਂ ਭਲਾ ਹੋਏਗਾ ਹੀ ਹੋਏਗਾ, ਲੇਕਿਨ ਪੰਜਾਬ ਦੇ ਵਿੱਚ ਵੀ ਇੱਕ ਅੱਛਾ ਨੇਤਾ ਜੋ ਮੋਦੀ ਜੀ ਨੇ ਖੁਦ ਚੁਣ ਕੇ ਇੱਕ ਹੀਰਾ ਇੱਥੇ ਭੇਜਿਆ ਹੈ, ਉਹ ਅੰਮ੍ਰਿਤਸਰ ਦੀ ਤਰੱਕੀ ਔਰ ਪੰਜਾਬ ਦੀ ਤਰੱਕੀ ਦੇ ਵਿੱਚ ਵੱਡਾ ਇੱਕ ਯੋਗਦਾਨ ਦੇ ਪਾਉਣਗੇ ਜੀ।
ਐਗਰੀ ਕਰਦਾ ਜੀ। ਐਤਕੀ ਅੰਮ੍ਰਿਤਸਰ ਦਾ ਹਰ ਇਨਸਾਨ, ਹਰ ਜੋ ਵੀ ਇਸ ਵੇਲੇ ਵੋਟਰ ਹੈ, ਉਹ ਅਗਰ ਅੰਮ੍ਰਿਤਸਰ ਦੀ ਤਰੱਕੀ ਚਾਹੁੰਦਾ ਹੈ ਤੇ ਸੰਧੂ ਸਾਹਿਬ ਨੂੰ ਵੋਟ ਪਾ ਕੇ ਉਹਨਾਂ ਨੂੰ ਜ਼ਰੂਰ ਜਿਤਾਵੇ ਔਰ ਉਹਦੇ ਵਿੱਚ ਹੀ ਸਾਰੇ ਅੰਮ੍ਰਿਤਸਰ ਦੀ ਬਹੁਤ ਤਰੱਕੀ ਹੈਗੀ ਹੈ।
ਜਿੱਦਾਂ
ਬਿਲਕੁਲ, ਮੈਂ ਤਹਿ ਦਿਲੋਂ ਇਸ ਚੀਜ਼ ਨੂੰ ਮੰਨਦਾ ਵਾਂ ਕਿ ਸੰਧੂ ਸਾਹਿਬ ਤੋਂ ਵਧੀਆ ਕੈਂਡੀਡੇਟ ਹੋਰ ਕੋਈ ਹੋ ਹੀ ਨਹੀਂ ਸਕਦਾ ਸੀਗਾ।
ਚਾਵਲਾ ਸਾਹਿਬ, ਜੇ ਅੱਜ ਦੀ
ਬਿਲਕੁਲ ਜੀ, ਦਿਲੋਂ ਜਾਨੋਂ ਤਹਿ ਦਿਲੋਂ ਮੈਂ ਜਿੱਥੋਂ ਤੱਕ ਹੋ ਸਕੇਗਾ ਔਰ ਪੂਰਾ ਪਾਰਟੀ ਦੇ ਨਾਲ ਸਹਿਯੋਗ ਕਰਾਂਗਾ ਜੀ।
ਮੋਦੀ ਜੀ ਦੀ ਗਾਰੰਟੀ ਹੈ।